ਹਾਂਜੀ, ਬਹੁਤ ਸਾਰੀਆਂ ਭੈਣਾਂ ਦੀ ਪ੍ਰੋਬਲਮ ਹੈ ਕਿ ਉਹਨਾਂ ਦੇ ਬਹੁਤ ਪੁਰਾਣੀਆਂ ਛਾਈਆਂ ਨੇ ਜਿਹੜੀਆਂ ਠੀਕ ਹੋਣ ਦਾ ਨਾਂ ਨਹੀਂ ਲੈ ਰਹੀਆਂ। ਕਾਫੀ ਕੁਝ ਟਰਾਈ ਕਰ ਚੁੱਕੀਆਂ ਨੇ, ਪਰ ਕਹਿ ਰਹੀਆਂ ਨੇ ਕਿ ਸਾਡੀਆਂ ਛਾਈਆਂ ਠੀਕ ਨਹੀਂ ਹੋਈਆਂ। ਮੈਂ ਆਪਣੀਆਂ 10 ਸਾਲ ਪੁਰਾਣੀਆਂ ਛਾਈਆਂ ਕਿੱਦਾਂ ਠੀਕ ਕੀਤੀਆਂ ਨੇ, ਬਹੁਤ ਤਰੀਕੇ ਅਪਣਾਏ ਸੀਗੇ, ਪਰ ਇੱਕ ਰੈਮਡੀ ਐਸੀ ਸੀ ਕਿ ਜਿਹਨੇ ਮੇਰੀ ਮਤਲਬ ਕਿ ਸਾਰੀ ਲਾਈਫ ਚੇਂਜ ਕਰ ਦਿੱਤੀ, ਮੇਰੀ ਰੰਗਤ ਚੇਂਜ ਕਰ ਦਿੱਤੀ, ਮੇਰੇ ਚਿਹਰੇ ਦਾ ਨੂਰ ਚੇਂਜ ਕਰ ਦਿੱਤਾ। ਇਸ ਤਰੀਕੇ ਨਾਲ ਬਹੁਤ ਸਾਰੀਆਂ ਛਾਈਆਂ ਸੀਗੀਆਂ ਤੇ ਜਿਨ੍ਹਾਂ ਨੇ ਆਪਣੀਆਂ ਛਾਈਆਂ ਠੀਕ ਕਰਨੀਆਂ ਨੇ, ਪਹਿਲਾਂ ਤੇ ਵੀਡੀਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਿਹੜੀ ਵੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ, ਤੇ ਵੀਡੀਓ ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਪੱਕਾ ਜ਼ਰੂਰ ਕਰਨਾ, ਠੀਕ ਹੈ ਜੀ। ਤੇ ਪਹਿਲਾਂ ਤਾਂ ਆਪਾਂ ਤੁਹਾਨੂੰ ਗੱਲ ਕਰਦੇ ਹਾਂ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਰੰਗ ਬ੍ਰਾਈਟ ਹੋਵੇ, ਗੋਰਾ ਹੋਵੇ, ਲਾਸਟ ਵਿੱਚ ਮੈਂ ਇੱਕ ਆਪਣਾ ਸੀਕਰਟ ਚੀਜ਼ ਦੱਸਾਂਗੀ। 600 ਰੁਪਏ ਦਾ ਉਹ ਸੀਰਮ ਹੈ ਜਿਹੜਾ ਮੈਂ ਲਾਉਂਦੀ ਹਾਂ ਫੇਸ ਤੇ, ਜਿਹਦੇ ਨਾਲ ਮੇਰੀ ਸਕਿਨ ਗਲੋਇੰਗ ਰਹਿੰਦੀ ਹੈ, ਜਿਹਦੇ ਨਾਲ ਮੇਰੀ ਸਕਿਨ ਤੇ ਕੋਈ ਵੀ ਦਾਗ ਧੱਬਾ ਨਹੀਂ ਹੈਗਾ। ਲਾਸਟ ਵਿੱਚ ਦੱਸਾਂਗੀ। ਅਗਰ ਤੁਸੀਂ, ਸ਼ਾਇਦ ਮੈਂ ਵਿੱਚ ਵਿਚਾਲੇ ਵੀ ਦੱਸ ਸਕਾਂ ਵੀਡੀਓ ਦੇ, ਅਗਰ ਤੁਸੀਂ ਵੀਡੀਓ ਦੇਖਦੇ ਰਹੋਗੇ ਤਾਂ ਤੁਹਾਨੂੰ ਪਤਾ ਚੱਲ ਜਾਏਗਾ ਉਹ ਕਿਹੜਾ ਸੀਰਮ ਹੈ ਜਿਹੜਾ ਮੈਂ ਇਸਤੇਮਾਲ ਕਰਦੀ ਹਾਂ। ਮੈਂ ਕਿਹਾ ਚਲੋ ਮੈਂ ਆਪਣਾ ਸੀਕਰਟ ਜਿਹੜਾ ਮੈਂ ਆਪਣੀ ਸਕਿਨ ਤੇ ਜਿਹੜਾ ਇਸਤੇਮਾਲ ਕਰਦੀ ਹਾਂ, ਉਹ ਪ੍ਰੋਡਕਟ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਹਾਂ, ਠੀਕ ਹੈ। ਤੇ ਉਸ ਤੋਂ ਪਹਿਲਾਂ ਤੁਸੀਂ ਆਪਣੀ ਛਾਈਆਂ ਹਟਾਣੀਆਂ ਨੇ, ਜਿਨ੍ਹਾਂ ਦੇ ਪਿਗਮੈਂਟੇਸ਼ਨ ਛਾਈਆਂ ਨੇ, ਜਿਨ੍ਹਾਂ ਦੇ ਝੁਰੜੀਆਂ ਨੇ, ਖਾਸ ਕਰਕੇ ਝੁਰੜੀਆਂ, ਛਾਈਆਂ, ਠੀਕ ਹੈ। ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਚਿਹਰੇ ਤੇ ਜਦੋਂ ਆ ਜਾਂਦੀਆਂ ਨੇ ਨਾ, ਚਿਹਰਾ ਇੱਕਦਮ ਭੱਦਾ ਜਿਹਾ ਨਜ਼ਰ ਆਉਣ ਲੱਗ ਜਾਂਦਾ। ਏਜ ਜਿੰਨੀ ਮਰਜ਼ੀ ਹੋਵੇ, ਤੁਸੀਂ ਇਹ ਚੀਜ਼ ਲਗਾ ਸਕਦੇ ਹੋ, ਆਪਣੀਆਂ ਛਾਈਆਂ ਨੂੰ ਠੀਕ ਕਰ ਸਕਦੇ ਹੋ। ਪੁਰਾਣੀਆਂ ਤੋਂ ਪੁਰਾਣੀਆਂ ਛਾਈਆਂ, ਜੇ ਮੈਂ 10 ਸਾਲ ਪੁਰਾਣੀਆਂ ਛਾਈਆਂ ਆਪਣੇ ਠੀਕ ਕਰ ਸਕਦੀ ਹਾਂ ਤਾਂ ਤੁਸੀਂ ਵੀ ਠੀਕ ਕਰ ਸਕਦੇ ਹੋ, ਠੀਕ ਹੈ। ਤੇ ਚਲੋ ਜੀ, ਪਹਿਲਾਂ ਤੇ ਇਹਨੂੰ ਦੱਸਦੇ ਹਾਂ ਵੀ, ਮਤਲਬ ਕਿ ਤੁਹਾਨੂੰ ਦੱਸਦੇ ਹਾਂ ਕਿ ਬਣਾਉਣਾ ਕਿੱਦਾਂ ਹੈ ਇਹ ਵਾਲਾ ਛਾਈਆਂ ਵਾਲਾ ਫੇਸ ਪੈਕ। ਤੇ ਇਹਦਾ ਸੀਕਰਟ ਜਿਹੜਾ, ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਹਿਲਾਂ ਤੁਸੀਂ ਦੇਖੋ, ਇਸ ਤਰੀਕੇ ਨਾਲ ਤੁਸੀਂ ਲੈਣਾ ਕੱਚਾ ਆਲੂ, ਜਿਹੜਾ ਆਲੂ ਆਪਾਂ ਆਮ ਸਬਜ਼ੀ ਵਿੱਚ ਇਸਤੇਮਾਲ ਕਰਦੇ ਹਾਂ, ਵਾਈਟ ਆਲੂ, ਠੀਕ ਹੈ। ਵਾਈਟ ਆਲੂ ਲੈਣਾ, ਉਹਨੂੰ ਧੋ ਲੈਣਾ ਚੰਗੀ ਤਰ੍ਹਾਂ। ਧੋ ਕੇ ਇਸ ਤਰੀਕੇ ਨਾਲ ਉਹਨੂੰ ਕੱਦੂਕਸ ਕਰ ਲੈਣਾ। ਕੱਦੂਕਸ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਉਹਦਾ ਜੂਸ ਕੱਢ ਕੇ, ਜੂਸ ਕੱਢਣਾ ਹੈ ਤੇ ਜੂਸ ਦੇ ਵਿੱਚ ਤੁਸੀਂ ਕੀ ਪਾਉਣਾ ਹੈ? ਸ਼ਹਿਦ, ਜਿਹੜਾ ਹਨੀ ਹੁੰਦਾ ਸ਼ਹਿਦ, ਸ਼ਹਿਦ ਪਾਉਣਾ, ਠੀਕ ਹੈ। ਅੱਧਾ ਚਮਚਾ, ਪੌਣਾ ਚਮਚਾ ਤੁਸੀਂ ਸ਼ਹਿਦ ਪਾਉਣਾ। ਸ਼ਹਿਦ ਜਿਹੜਾ ਹੁੰਦਾ ਤੁਹਾਡੀ ਸਕਿਨ ਦੇ ਅੰਦਰ ਜਿਹੜੀ ਡਰਾਈਨੈਸ ਹੁੰਦੀ ਹੈ ਨਾ, ਉਹਨੂੰ ਖਤਮ ਕਰਦਾ ਹੈ ਤੇ ਇੱਕਦਮ ਮੁਲਾਇਮ ਤੇ ਇੱਕਦਮ ਸੌਫਟ ਬਣਾਉਂਦਾ ਹੈ, ਠੀਕ ਹੈ। ਤੇ ਦੂਸਰੀ ਚੀਜ਼ ਤੁਸੀਂ ਪਾਣੀ ਹੈ ਮਲੇਠੀ ਪਾਊਡਰ। ਜਿਹੜੀ ਮਲੱਠੀ ਆਮ ਆਪਾਂ ਸਰਦੀਆਂ ਵਿੱਚ ਚਾਹ ਦੁੱਧ ਵਿੱਚ ਪਾ ਕੇ ਪੀਂਦੇ ਹੁੰਦੇ, ਜਿਹੜੀ ਇੱਕ ਲੱਕੜੀ ਜਿਹੀ ਟੁਕੜਾ ਹੁੰਦਾ ਹੈ ਨਾ, ਉਹ ਮਲੱਠੀ ਤੁਸੀਂ ਚਾਹੇ ਤੁਸੀਂ ਆਪ ਕੁੱਟ ਕੇ ਚੰਗੀ ਤਰ੍ਹਾਂ ਦੋਰੀ ਡੰਡੇ ਵਿੱਚ, ਚਾਹੇ ਚੱਟੂ ਵਿੱਚ ਕੁੱਟ ਕੇ ਫਿਰ ਮਿਕਸੀ ਵਿੱਚ ਉਹਦਾ ਪਾਊਡਰ ਬਣਾ ਲਓ, ਚਾਹੇ ਤੁਸੀਂ ਆਨਲਾਈਨ ਵੀ ਮੰਗਵਾ ਕੇ ਮਲੱਠੀ ਤੁਸੀਂ ਇਸਤੇਮਾਲ ਕਰਨੀ ਹੈ। ਮਲੱਠੀ ਦੇ ਨਾਲ ਤੁਸੀਂ ਦੇਖਿਓ ਤੁਹਾਡੀਆਂ ਛਾਈਆਂ ਕਿਵੇਂ ਜੜ੍ਹ ਤੋਂ ਖਤਮ ਹੁੰਦੀਆਂ ਨੇ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਕਰ ਲੈਣਾ ਵੇਸਣ ਐਡ। ਤੇ ਤੁਸੀਂ ਉਮੀਦ ਹੈ ਕਿ ਜਾਣ ਚੁੱਕੇ ਹੋਵੋਗੇ ਕਿਹੜੀਆਂ ਚੀਜ਼ਾਂ ਨੇ। ਇਹ ਚੀਜ਼ਾਂ ਨੇ ਮਲੱਠੀ, ਵੇਸਣ, ਸ਼ਹਿਦ ਔਰ ਆਲੂ ਦਾ ਰਸ। ਇਹਨੂੰ ਮਿਕਸ ਕਰਕੇ ਡੇਲੀ ਤੁਸੀਂ 25 ਤੋਂ 30 ਮਿੰਟ, ਯਾਨੀ ਕਿ ਅੱਧਾ ਘੰਟਾ, ਅੱਧੇ ਘੰਟੇ ਤੋਂ ਵੱਧ ਵੀ ਤੁਸੀਂ ਪੌਣਾ ਘੰਟਾ ਵੀ ਲਗਾ ਕੇ ਆਪਣੇ ਫੇਸ ਤੇ ਰੱਖ ਸਕਦੇ ਹੋ।
ਤੇ ਹਾਂਜੀ, ਤੁਸੀਂ ਦੇਖਿਆ ਇਹ ਵਾਲਾ ਫੇਸ ਪੈਕ ਕਿਸ ਤਰੀਕੇ ਨਾਲ ਆਲੂ ਦਾ ਔਰ ਮਲੱਠੀ ਜਿਹੜੀ ਹੁੰਦੀ, ਮਲੱਠੀ ਸਾਡੀ ਸਕਿਨ ਲਈ ਇੰਨੀ ਵਧੀਆ ਹੁੰਦੀ ਹੈ। ਮਲੇਠੀ ਦਾ ਸੀਰਮ ਵੀ ਬਹੁਤ ਬੈਸਟ ਹੁੰਦਾ ਹੈ। ਮਲੇਠੀ ਜਿਹੜੀ ਛਾਈਆਂ ਵਾਸਤੇ ਬਹੁਤ ਹੀ ਕਾਰਗਰ ਹੁੰਦੀ ਹੈ। ਲਗਾਉਣ ਦਾ ਤਰੀਕਾ ਜਿਹੜਾ ਬਹੁਤ ਇਹਨੂੰ ਮਤਲਬ ਕਿ ਦੱਸਦਾ ਹਰ ਕੋਈ, ਇਹਨੂੰ ਤਰੀਕਾ ਜਿਹੜਾ ਲਗਾਉਣ ਦਾ ਹੁੰਦਾ ਹੈ ਨਾ, ਉਹ ਜ਼ਰੂਰੀ ਹੈ ਪਹਿਲਾਂ ਸਭ ਤੋਂ ਜ਼ਿਆਦਾ ਕਿ ਕਿਸ ਤਰੀਕੇ ਨਾਲ ਇਹਨੂੰ ਆਪਾਂ ਇਸਤੇਮਾਲ ਕਰਨਾ ਹੈ। ਮਲੇਠੀ ਦਾ ਸੀਰਮ ਜਿਹੜਾ ਉਹ ਵੀ ਵਧੀਆ ਹੁੰਦਾ, ਉਹ ਸਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਬਣਾ ਦਿੰਦਾ ਹੈ, ਇੱਕਦਮ ਚਮਕਦਾਰ ਬਣਾ ਦਿੰਦਾ ਹੈ। ਮਲੇਠੀ ਜਿਹੜਾ ਪਾਊਡਰ ਹੁੰਦਾ, ਉਹ ਸਾਡੀ ਸਕਿਨ ਤੇ ਜਿਹੜੀ ਕਾਲੀਆਂ ਕਾਲੀਆਂ ਬਹੁਤ ਹੀ ਪੁਰਾਣੀਆਂ ਤੇ ਬੇਕਾਰ ਜਿਹਾ ਹੋਇਆ ਹੁੰਦਾ ਸਾਡਾ ਚਿਹਰਾ ਛਾਈਆਂ ਨਾਲ, ਉਹਨਾਂ ਨੂੰ ਠੀਕ ਕਰਦਾ, ਠੀਕ ਹੈ। ਮੇਰੇ ਆਹ ਚੀਜ਼ਾਂ ਤੇ ਤੇ ਆਹ ਚੀਜ਼ਾਂ ਤੇ ਆਹ ਚੀਜ਼ਾਂ ਤੇ ਬਹੁਤ ਸਾਰੀਆਂ ਹੋ ਗਈਆਂ ਸੀ ਜਦੋਂ ਡਿਲੀਵਰੀ ਤੋਂ ਬਾਅਦ, ਜਦੋਂ ਪ੍ਰੈਗਨੈਂਸੀ ਹੋਈ ਸੀ, ਜਦੋਂ ਬੱਚੇ ਹੋਣ ਤੋਂ ਬਾਅਦ, ਮਤਲਬ ਕਿ ਨਾ ਬਹੁਤ ਗੰਦੀਆਂ ਛਾਈਆਂ ਹੋ ਗਈਆਂ ਸੀ, ਪੁਰਾਣੀਆਂ ਹੋ ਗਈਆਂ ਸੀ। 10 ਸਾਲ ਹੋ ਗਏ ਸੀ ਮੈਨੂੰ ਜੂਝਦੀ ਨੂੰ ਉਸ ਚਿਹਰੇ ਦੇ ਨਾਲ। ਹਾਰ ਕੇ ਇਹ ਵਾਲੀ ਚੀਜ਼ ਮੈਨੂੰ ਮਿਲੀ, ਇਹਨੂੰ ਮੈਂ 6 ਮਹੀਨੇ ਆਪਣੇ ਚਿਹਰੇ ਤੇ ਲਗਾਇਆ। ਅੱਜ ਤੁਸੀਂ ਦੇਖ ਸਕਦੇ ਹੋ ਮੇਰਾ ਫੇਸ ਬਿਲਕੁਲ ਸਾਫ਼, ਬਿਲਕੁਲ ਕਲੀਨ, ਪਹਿਲਾਂ ਨਾਲੋਂ ਵੀ ਰੰਗ ਗੋਰਾ ਚਿੱਟਾ ਹੋ ਗਿਆ ਏ। ਪਹਿਲਾਂ ਨਾਲੋਂ ਵੀ ਸਕਿਨ ਜਿਹੜੀ ਬਹੁਤ ਹੀ ਕਮਾਲ ਦੀ ਹੋ ਗਈ ਏ। ਸਾਰੇ ਹੀ ਜਿੰਨੇ ਵੀ ਮਤਲਬ ਕਿ ਦਾਗ ਧੱਬੇ ਸੀ, ਸਾਰੇ ਖਤਮ ਹੋ ਚੁੱਕੇ ਨੇ। ਤੇ ਇਹਦੇ ਨਾਲ ਨਾਲ ਇੱਕ ਚੀਜ਼ ਹੋਰ ਦੱਸਦੀ ਹਾਂ ਸੀਕਰੇਟ, ਮੈਂ ਆਪਣਾ ਸੀਰਮ ਦੱਸਾਂਗੀ ਕਿ ਕਿਹੜਾ ਮੈਂ ਇਸਤੇਮਾਲ ਕਰਦੀ ਹਾਂ। ਇੱਕ ਟੈਬਲੇਟ ਹੁੰਦੀ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਵੀਡੀਓ ਤੁਸੀਂ ਫੁੱਲ ਵਾਚ ਕਰਨਾ, ਠੀਕ ਹੈ ਜੀ। ਤੇ ਇਸ ਫੇਸ ਪੈਕ ਨੂੰ ਤੁਸੀਂ ਕੀ ਕਰਨਾ, ਸ਼ਾਮ ਨੂੰ ਲਗਾਓ। ਸ਼ਾਮ ਨੂੰ ਤੁਸੀਂ ਆਪਣੇ ਫੇਸ ਨੂੰ ਜਦੋਂ ਸਾਫ਼ ਕਰਕੇ ਚੰਗੀ ਤਰ੍ਹਾਂ ਧੋ ਕੇ ਆਪਣੇ ਫੇਸ ਨੂੰ ਇਸ ਤਰੀਕੇ ਨਾਲ ਲਗਾ ਲੈਣਾ ਹੈ। ਤੇ ਇਹ ਕੋਈ ਵੀ ਸਕਿਨ ਹੋਵੇ, ਓਇਲੀ ਸਕਿਨ ਹੋਵੇ, ਚਾਹੇ ਹੋਵੇ ਡਰਾਈ ਸਕਿਨ, ਉਹ ਲਗਾ ਸਕਦੇ ਨੇ। ਆਲੂ ਵਿੱਚ ਜਿਹੜਾ ਪ੍ਰੋਪਰਟੀ ਹੁੰਦੀ ਹੈ ਨਾ, ਉਹ ਬਲੀਚ ਦੀ ਹੁੰਦੀ ਹੈ। ਆਲੂ ਜਿਹੜਾ ਹੁੰਦਾ ਨੈਚੁਰਲ ਬਲੀਚ ਕਰ ਦਿੰਦਾ ਸਾਡੀ ਰੰਗਤ ਨੂੰ। ਤੇ ਜਿਹੜਾ ਉਹਦੇ ਵਿੱਚ ਹੁੰਦਾ ਹੈ ਨਾ, ਮਤਲਬ ਕਿ ਉਹਦੇ ਜਿਹੜੇ ਗੁਣ ਹੁੰਦੇ ਨੇ, ਉਹ ਸਾਡੀ ਸਕਿਨ ਨੂੰ ਇੱਕਦਮ ਬਲੀਚ ਦਾ ਕੰਮ ਦਿੰਦੇ ਨੇ, ਸਕਿਨ ਇੱਕਦਮ ਬਲੀਚ ਕਰ ਦਿੰਦੇ ਨੇ। ਜਿਹੜੀ ਤੁਸੀਂ ਕੈਮੀਕਲ ਵਾਲੀ ਬਲੀਚ ਇਸਤੇਮਾਲ ਕਰਦੇ ਹੋ ਨਾ, ਉਹਦੇ ਨਾਲੋਂ ਕਿਤੇ 10-20 ਗੁਣਾ ਜ਼ਿਆਦਾ ਇਹਦੇ ਵਿੱਚ ਬਲੀਚ ਦੀ ਤਾਕਤ ਹੈ, ਜਿਹੜੀ ਤੁਹਾਡੀ ਸਕਿਨ ਨੂੰ ਬਲੀਚ ਕਰ ਦਿੰਦੀ ਹੈ। ਤੇ ਤੁਸੀਂ ਕਦੀ ਵੀ ਕੋਈ ਫੇਸ ਪੈਕ ਲਗਾਉਂਦੇ ਹੋ ਨਾ, ਇਹ ਵਾਲੀ ਅੱਖਾਂ ਤੇ ਜਿਹੜਾ ਨੀਚਾ ਆਹ ਚੀਜ਼ ਹੁੰਦੀ ਹੈ ਨਾ, ਆਹ ਵਾਲੀ, ਇੱਥੇ ਫੇਸ ਪੈਕ ਕਦੀ ਨਹੀਂ ਲਗਾਈਦਾ, ਠੀਕ ਹੈ, ਕਿਉਂਕਿ ਇਹ ਹੁੰਦੀ ਸੌਫਟ ਤੇ ਜਦੋਂ ਤੁਸੀਂ ਫੇਸ ਪੈਕ ਲਗਾਉਂਦੇ ਹੋ, ਸੁੱਕਦਾ ਹੈ ਤੇ ਫਿਰ ਇਹਦੇ ਝੁਰੜੀਆਂ ਜਿਹੜੀਆਂ ਜ਼ਿਆਦੀਆਂ ਪੈਂਦੀਆਂ ਨੇ। ਇਹਦੇ ਉੱਤੇ ਤੁਸੀਂ ਕੀ ਲਗਾਉਣਾ, ਇਹ ਜਦੋਂ ਤੁਸੀਂ ਕੋਈ ਵੀ ਫੇਸ ਪੈਕ ਲਗਾਉਂਦੇ ਹੋ ਨਾ, ਚਾਹੇ ਤੇ ਖੀਰਾ ਲੈ ਲਓ, ਖੀਰੇ ਦਾ ਸਲਾਈਸ ਕੱਟ ਕੇ ਆਪਣੇ ਅੱਖਾਂ ਤੇ ਰੱਖ ਲਏ, ਚਾਹੇ ਤੁਸੀਂ ਆਲੂ ਦਾ ਵੀ ਸਲਾਈਸ ਕੱਟ ਕੇ ਆਪਣੇ ਅੱਖਾਂ ਦੇ ਉੱਪਰ ਰੱਖ ਸਕਦੇ ਹੋ, ਚਾਹੇ ਤੁਸੀਂ ਐਲੋਵੀਰਾ ਜਿਹੜੀ ਲੀਵ ਹੁੰਦੀਆਂ ਨੇ, ਮਤਲਬ ਪੱਤੇ ਜਿਹੇ ਹੁੰਦੇ ਨੇ ਨਾ, ਉਹ ਵੀ ਤੁਸੀਂ ਰੱਖ ਸਕਦੇ ਹੋ, ਠੀਕ ਹੈ। ਇਹਨਾਂ ਵਿੱਚੋਂ ਤਿੰਨਾਂ ਚੋਂ ਕੋਈ ਵੀ ਚੀਜ਼ ਤੁਸੀਂ ਆਪਣੇ ਚਿਹਰੇ ਤੇ, ਅੱਖਾਂ ਤੇ ਲਗਾ ਸਕਦੇ ਹੋ, ਤਾਂ ਜੋ ਤੁਹਾਡੀ ਅੱਖਾਂ ਦਾ ਕਲਰ ਵੀ ਤੁਹਾਡੀ ਸਕਿਨ ਵਰਗਾ ਹੀ ਰਵੇ। ਇਹ ਨਾ ਹੋਵੇ ਕਿ ਮੂੰਹ ਗੋਰਾ ਹੋ ਜਾਵੇ ਤੇ ਅੱਖਾਂ ਦੇ ਆਲੇ ਦੁਆਲੇ ਕਾਲਾ ਰਹਿ ਜਾਵੇ, ਠੀਕ ਹੈ। ਇਸ ਕਰਕੇ ਤੁਹਾਨੂੰ ਇਹ ਚੀਜ਼ਾਂ ਬਹੁਤ ਹੀ ਧਿਆਨ ਨਾਲ ਲਾਣੀਆਂ ਪੈਂਦੀਆਂ ਨੇ। ਖਾਸ ਕਰਕੇ ਜਿਨ੍ਹਾਂ ਦੇ ਛਾਈਆਂ ਨੇ, ਛਾਈਆਂ ਵਾਸਤੇ ਬਹੁਤ ਵਧੀਆ ਫੇਸ ਪੈਕ ਹੈ। ਛਾਈਆਂ ਵਾਲੀਆਂ ਮੇਰੀਆਂ ਭੈਣਾਂ ਜਿਹੜੀਆਂ, ਫੇਸ ਪੈਕ ਲਗਾਉਣਾ ਸ਼ੁਰੂ ਕਰ ਦਿਓ। ਮਲੇਠੀ ਚਾਹੇ ਤੁਸੀਂ ਪੀਸੀ ਪਿਸਾਈ ਆਨਲਾਈਨ ਵੀ ਮੰਗਵਾ ਸਕਦੇ ਹੋ, ਚਾਹੇ ਤੁਸੀਂ ਘਰੇ ਵੀ ਪੀਸ ਸਕਦੇ ਹੋ। ਘਰੇ ਇਹ ਹੁੰਦਾ, ਅਗਰ ਆਪਾਂ ਡਾਇਰੈਕਟ ਮਿਕਸੀ ਵਿੱਚ ਪੀਸਾਂਗੇ ਤੇ ਉਹ ਲੱਕੜੀਆਂ ਜੋ ਹੁੰਦੀਆਂ ਨੇ, ਟੁਕੜੇ ਹੁੰਦੇ ਨੇ, ਮਿਕਸੀ ਸਾਡੀ ਖਰਾਬ ਹੋਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਨੇ। ਇਸ ਕਰਕੇ ਚਾਹੇ ਤੁਸੀਂ ਚੱਟੂ ਵਿੱਚ ਕੁੱਟ ਲਓ, ਚਾਹੇ ਤੁਸੀਂ ਦੋਰੀ ਡੰਡਾ ਘਰੇ ਕੁੰਡਾ ਜਿਹੜਾ ਹੁੰਦਾ ਹੈ, ਉਹਦੇ ਨਾਲ ਕੁੱਟ ਕੇ ਚੰਗੀ ਤਰ੍ਹਾਂ ਉਹਨੂੰ ਫਿਰ ਛਾਣ ਲਓ। ਛਾਣਨ ਤੋਂ ਬਾਅਦ ਫਿਰ ਤੁਸੀਂ ਮਿਕਸੀ ਗ੍ਰਾਈਂਡ ਵਿੱਚ ਇੱਕ ਵਾਰੀ ਗੇੜਾ ਕਢਾ ਸਕਦੇ ਹੋ, ਜਾਂ ਤੁਸੀਂ ਮਤਲਬ ਕਿ ਆਨਲਾਈਨ ਵੀ ਮੰਗਵਾ ਸਕਦੇ ਹੋ। ਮੈਂ ਆਨਲਾਈਨ ਹੀ ਮੰਗਵਾ ਕੇ ਮਲੇਠੀ ਪਾਊਡਰ ਹਮੇਸ਼ਾ ਰੱਖਿਆ ਹੋਇਆ, ਠੀਕ ਹੈ। ਤੇ ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਭਰ ਕੇ ਇਹਦਾ ਕੋਟ ਜਿਹੜਾ ਚੰਗੀ ਤਰ੍ਹਾਂ ਲਗਾ ਲੈਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਅੱਧਾ ਘੰਟਾ, ਪੌਣਾ ਘੰਟਾ ਆਪਣੇ ਚਿਹਰੇ ਤੇ ਇਹਨੂੰ ਲਗਾ ਕੇ ਰੱਖਣਾ ਹੈ। ਡੇਲੀ ਇਸਤੇਮਾਲ ਕਰੋ, ਹਫਤੇ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਤੁਸੀਂ ਹੈਰਾਨ ਹੋ ਜਾਵੋਗੇ ਕਿ ਵਾਕਈ ਦੀਦੀ ਨੇ ਬਹੁਤ ਵਧੀਆ ਸਾਨੂੰ ਫੇਸ ਪੈਕ ਦੱਸਿਆ, ਠੀਕ ਹੈ। ਮਲੇਠੀ ਬਾਰੇ ਹਰ ਕੋਈ ਦੱਸਦਾ, ਪਰ ਉਹਨੂੰ ਲਗਾਉਣਾ ਕਿੱਦਾਂ, ਉਹਦਾ ਸਹੀ ਢੰਗ ਜਿਹੜਾ ਉਹ ਕੋਈ ਕੋਈ ਦੱਸਦਾ ਹੁੰਦਾ ਹੈ। ਤੇ ਇਹ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰਨੀ ਹੈ, ਵੱਧ ਤੋਂ ਵੱਧ ਇਹ ਫੇਸ ਪੈਕ ਤੁਸੀਂ ਅਪਲਾਈ ਕਰੋ। ਜਿਹੜੀਆਂ ਵੈਸੇ ਵੀ ਭੈਣਾਂ ਗੋਰਾ ਰੰਗ ਕਰਨਾ ਚਾਹੁੰਦੀਆਂ ਨੇ, ਜਿਨ੍ਹਾਂ ਦਾ ਰੰਗ ਸਾਂਵਲਾ ਹੋ ਚੁੱਕਾ ਹੈ ਧੁੱਪ ਦੇ ਕਾਰਨ, ਕਈ ਵਾਰ ਮੇਰੀਆਂ ਭੈਣਾਂ ਦਾ ਕੰਮ ਕਾਰ ਇੱਦਾਂ ਦਾ ਹੁੰਦਾ, ਧੁੱਪ 'ਚ ਜਾਣਾ ਆਉਣਾ ਹੁੰਦਾ ਹੈ ਨਾ, ਤੇ ਉਹ ਰੰਗ ਜਿਹੜਾ ਸਾਂਵਲਾ ਹੋ ਜਾਂਦਾ। ਅਗਰ ਤੁਸੀਂ ਬਰਾਈਟ ਕਰਨਾ ਚਾਹੁੰਦੇ, ਗੋਰਾ ਚਿੱਟਾ ਕਰਨਾ ਚਾਹੁੰਦੇ ਹੋ, ਤੇ ਤੁਸੀਂ ਫਿਰ ਵੀ ਇਹ ਜਿਹੜਾ ਫੇਸ ਪੈਕ ਹੈ ਇਸਤੇਮਾਲ ਕਰ ਸਕਦੇ ਹੋ। ਆਪਣੀ ਗਰਦਨ ਤੇ ਵੀ ਲਗਾ ਸਕਦੇ ਹੋ। ਮੈਂ ਗਰਦਨ ਤੇ ਵੀ ਲਗਾਉਂਦੀ ਹੁੰਦੀ, ਪੂਰੀ ਮੈਂ ਗਰਦਨ ਤੇ ਲਗਾ ਲੈਂਦੀ ਹਾਂ, ਠੀਕ ਹੈ। ਜਦੋਂ ਮੈਂ ਨਹਾਉਣਾ ਹੁੰਦਾ ਨਾ, ਮੈਂ ਉਸ ਤੋਂ ਪਹਿਲਾਂ ਲਗਾਉਂਦੀ ਹਾਂ। ਇਹ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਸੀ ਕਿ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਦੀਦੀ ਸਾਡੇ ਛਾਈਆਂ ਨੇ, ਤਾਂ ਕਰਕੇ ਮੈਂ ਇਕੱਲੇ ਫੇਸ ਤੇ ਲਗਾ ਕੇ ਦੱਸਿਆ। ਮੈਂ ਤੇ ਆਪਣੇ ਹੱਥਾਂ ਤੇ ਵੀ ਲਗਾ ਲੈਂਦੀ ਹੁੰਦੀ ਹਾਂ, ਆਪਣੀ ਗਰਦਨ ਤੇ ਵੀ ਲਗਾ ਲੈਂਦੀ ਹਾਂ, ਬੈਕ ਤੇ ਵੀ ਲਗਾ ਲੈਂਦੀ, ਤਾਂ ਜੋ ਸਾਰਾ ਜਿਹੜਾ ਕਲਰ ਨੇ ਇੱਕੋ ਜਿਹਾ ਹੀ ਰਵੇ। ਤੁਸੀਂ ਦੇਖ ਸਕਦੇ ਹੋ, ਗਰਦਨ ਦਾ ਕਲਰ ਔਰ ਫੇਸ ਦਾ ਕਲਰ, ਹੱਥਾਂ ਦਾ ਕਲਰ ਸਾਰਾ ਹੀ ਬਰਾਬਰ ਹੈ। ਕਿਉਂ ਬਰਾਬਰ ਹੈ? ਕਿਉਂਕਿ ਆਪਾਂ ਬਰਾਬਰ ਬੈਲੈਂਸ ਬਣਾ ਕੇ ਰੱਖਿਆ ਹੋਇਆ ਹੈ। ਤੇ ਤੁਸੀਂ ਵੀ ਇਸ ਫੇਸ ਪੈਕ ਨੂੰ ਵੱਧ ਤੋਂ ਵੱਧ ਲਗਾ ਕੇ ਆਪਣੀ ਸਕਿਨ ਨੂੰ ਇੱਕਦਮ ਚਮਕਾ ਸਕਦੇ ਹੋ, ਠੀਕ ਹੈ ਜੀ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਹੁਣ ਮੈਂ ਤੁਹਾਨੂੰ ਇਹ ਮੈਂ ਲਗਾ ਕੇ ਰੱਖਾਂਗੀ, ਅੱਧੇ ਘੰਟੇ ਤੋਂ ਬਾਅਦ ਮੈਂ ਫੇਸ ਨੂੰ ਵਾਸ਼ ਕਰਕੇ ਆਵਾਂਗੀ, ਠੀਕ ਹੈ। ਅਗਰ ਮੈਂ ਸੁਕਾ ਕੇ ਲਾਹ ਕੇ ਦੱਸਿਆ ਤਾਂ ਵੀਡੀਓ ਹੋ ਜਾਣੀ ਲੰਬੀ। ਤੇ ਉਸ ਤੋਂ ਪਹਿਲਾਂ ਪਹਿਲਾਂ ਮੈਂ ਇੱਕ ਚੀਜ਼ ਦੱਸ ਦੇਣੀ, ਜਿਹੜਾ ਮੈਂ ਸੀਰਮ ਇਸਤੇਮਾਲ ਕਰਦੀ ਹਾਂ। ਸੀਰਮ ਜਿਹੜਾ ਏ, ਪਹਿਲਾਂ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਆਪਣਾ ਏਜ ਦੱਸਣੀ ਹੈ ਤੇ ਪ੍ਰੋਬਲਮ ਦੱਸਣੀ ਕਮੈਂਟ ਕਰਕੇ। ਫਿਰ ਮੈਂ ਤੁਹਾਨੂੰ ਉਹ ਸੀਰਮ ਜਿਹੜਾ ਹੈ ਨਾ, ਉਸੇ ਹਿਸਾਬ ਨਾਲ ਨੈਕਸਟ ਵੀਡੀਓ 'ਚ ਦੱਸਾਂਗੀ ਕਿ ਜਿਹੜਾ ਮੈਂ ਸੀਰਮ ਲਗਾਉਂਦੀ ਆ ਵੀ ਉਹ ਕਿਹੜੀ ਕਿਹੜੀ ਸਕਿਨ ਨੂੰ ਸੂਟ ਕਰਦਾ, ਕਿਉਂਕਿ ਮੈਂ ਐਦਾਂ ਦੱਸ ਦਵਾਂ ਹਰ ਕੋਈ ਮੰਗਵਾ ਲਵੇਗਾ ਤੇ ਉਹ ਕਿਹੜੀ ਕਿਹੜੀ ਸਕਿਨ ਨੂੰ ਸੂਟ ਕਰਦਾ। ਪਹਿਲਾਂ ਤੁਸੀਂ ਮੈਨੂੰ ਆਪਣੀ ਸਕਿਨ ਦੱਸ ਦਿਓ, ਤੁਹਾਡੀ ਸਕਿਨ ਓਇਲੀ ਹੈ, ਡਰਾਈ ਹੈ, ਤੁਹਾਡੀ ਸਕਿਨ ਤੇ ਕੀ ਪ੍ਰੋਬਲਮ ਹੈ, ਪਿੰਪਲ ਨੇ ਜਾਂ ਪਿੰਪਲਾਂ ਦੇ ਦਾਗ ਨੇ ਜਾਂ ਛਾਈਆਂ ਨੇ ਜਾਂ ਕੀ ਚੀਜ਼ ਹੈ, ਤੇ ਜਾਂ ਤੁਹਾਡੀ ਸਕਿਨ ਤੇ ਚਮਕ ਨਹੀਂ ਹੈਗੀ, ਠੀਕ ਹੈ। ਪਹਿਲਾਂ ਮੈਨੂੰ ਕਮੈਂਟ ਕਰਕੇ ਆਪਣੀ ਸਕਿਨ ਬਾਰੇ ਦੱਸ ਦਿਓ, ਫਿਰ ਮੈਂ ਨੈਕਸਟ ਵੀਡੀਓ ਵਿੱਚ ਤੁਹਾਨੂੰ ਉਹ ਜਿਹੜਾ ਸੀਰਮ ਮੈਂ ਲਗਾਉਂਦੀ ਉਹ ਮੈਂ ਦੱਸ ਵੀ ਦਵਾਂਗੀ ਔਰ ਲਗਾ ਕੇ ਵੀ ਚਿਹਰੇ ਤੇ ਦੱਸਾਂਗੀ। ਤੇ ਪ੍ਰਾਈਜ਼ ਉਹਦਾ ਮੈਂ ਤੁਹਾਨੂੰ ਦੱਸ ਦਿੱਤਾ ਪਹਿਲਾਂ ਹੀ, 600 ਰੁਪਏ ਤੱਕ ਉਹਦੀ ਰੇਂਜ ਹੈ, 550, 600 ਤੱਕ।
ਹੈ ਬਹੁਤ ਵਧੀਆ, ਇਹ ਸਕਿਨ ਨੂੰ ਗਲੋਇੰਗ ਗਲਾਸੀ ਸਕਿਨ ਬਣਾ ਦਿੰਦਾ ਹੈ, ਜਿੱਦਾਂ ਗਲਾਸ ਵਾਲੀ ਸਕਿਨ ਹੁੰਦੀ ਹੈ। ਤੇ ਟੈਬਲੇਟ ਮੈਂ ਤੁਹਾਨੂੰ ਹੁਣੇ ਦੱਸ ਦਿੰਦੀ ਹਾਂ। ਇਹ ਹੈਗੀ ਹੈ ਲਿਮਸੀ, ਲਿਮਸੀ ਟੈਬਲੇਟ ਹੈ, ਇਹਨੂੰ ਲਿਮਸੀ ਕਹਿੰਦੇ ਨੇ। ਇਹਦੇ ਵਿੱਚ ਵਿਟਾਮਿਨ ਸੀ ਜਿਹੜਾ ਭਰਪੂਰ ਮਾਤਰਾ ਵਿੱਚ ਹੁੰਦਾ, ਜਿੰਨਾ ਸੰਗਤਰੇ ਵਿੱਚ ਹੁੰਦਾ ਨਾ, ਓਨਾ ਹੀ ਇਸ ਟੈਬਲੇਟ ਵਿੱਚ ਹੈ। ਇਹ ਟੈਬਲੇਟ ਤੁਹਾਨੂੰ ਕਿਤੇ ਵੀ ਮੈਡੀਕਲ ਸਟੋਰ ਵਿੱਚ ਮਿਲ ਜੇਗੀ। ਰੋਜ਼ ਦੀ ਇੱਕ ਟੈਬਲੇਟ ਤੁਸੀਂ ਖਾਣੀ ਹੈ। ਇਹਦਾ ਜਿਹੜਾ ਸਵਾਦ ਹੁੰਦਾ ਹੈ ਨਾ, ਖੱਟਾ ਮਿੱਠਾ ਹੁੰਦਾ ਹੈ, ਔਰੇਂਜ ਵਰਗਾ, ਔਰੇਂਜ ਵਰਗਾ ਹੀ ਇਹਦਾ ਫਲੇਵਰ ਹੁੰਦਾ ਹੈ। ਇਹ ਤੁਸੀਂ ਲਿਮਸੀ ਜਿਹੜੀ ਹੈ ਨਾ ਟੈਬਲੇਟ ਵੈਸੇ ਵੀ ਖਾ ਸਕਦੇ ਹੋ, ਚਬਾ ਕੇ ਖਾ ਸਕਦੇ ਹੋ, ਚੂਸ ਕੇ ਖਾ ਸਕਦੇ ਹੋ, ਪਾਣੀ ਨਾਲ ਖਾ ਸਕਦੇ ਹੋ, ਖੱਟੀ ਮਿੱਠੀ ਹੁੰਦੀ ਹੈ। ਨਾਮ ਇਹਦਾ ਹੈਗਾ ਲਿਮਸੀ ਟੈਬਲੇਟ। 20 ਰੁਪਏ ਦਾ, 25 ਰੁਪਏ ਦਾ ਪੱਤਾ ਤੁਹਾਨੂੰ ਕਿਤੋਂ ਵੀ ਆਰਾਮ ਨਾਲ ਮੈਡੀਕਲ ਸਟੋਰ 'ਚ ਮਿਲ ਜਾਏਗਾ। ਬਹੁਤ ਵਧੀਆ ਹੁੰਦੀ ਹੈ, ਤੁਹਾਡੇ ਵਿਟਾਮਿਨ ਸੀ ਦੀ ਘਾਟ ਪੂਰੀ ਕਰਦੀ। ਜਿਨ੍ਹਾਂ ਦੇ ਵਿੱਚ ਵਿਟਾਮਿਨ ਸੀ ਦੀ ਘਾਟ ਹੁੰਦੀ ਹੈ ਨਾ, ਉਹਨਾਂ ਦੇ ਹੀ ਛਾਈਆਂ, ਦਾਗ ਧੱਬੇ ਹੁੰਦੇ ਨੇ, ਠੀਕ ਹੈ। ਟੈਬਲੇਟ ਤੁਸੀਂ ਲਿਖ ਲਓ, ਇਹਦਾ ਨਾਮ ਮੈਂ ਡਿਸਕ੍ਰਿਪਸ਼ਨ 'ਚ ਲਿਖ ਦੇਵਾਂਗੀ ਤੇ ਤੁਸੀਂ ਇਹ ਟੈਬਲੇਟ ਵੀ ਖਾ ਸਕਦੇ ਹੋ। ਇਹਦਾ ਕੋਈ ਵਿਗਾੜ ਨਹੀਂ ਹੈਗਾ, ਬਹੁਤ ਵਧੀਆ ਹੈਗੀ ਹੈ ਤੇ ਇਹ ਵਿਟਾਮਿਨ ਸੀ ਦੀ ਕਮੀ ਨੂੰ ਪੂਰਾ ਕਰਦੀ ਹੈ, ਠੀਕ ਹੈ। ਤੁਹਾਡੇ ਸਕਿਨ ਨੂੰ ਗਲੋਇੰਗ ਕਰੇਗੀ, ਗਲਾਸਿੰਗ ਸਕਿਨ ਬਣਾਏਗੀ। ਤੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰੋ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਉਹ ਜਿਹੜਾ ਸੀਰਮ ਹੈ ਉਹ ਕਿਹੜਾ ਹੈ ਤੇ ਜਿਹੜਾ ਮੈਂ ਲਗਾਉਂਦੀ ਹਾਂ। ਚਲੋ ਜੀ, ਮੈਂ ਲੈਣੀ ਇਜਾਜ਼ਤ। ਮੈਂ ਹੁਣ ਇਹਨੂੰ 20-25 ਮਿੰਟ ਲਗਾ ਕੇ ਰੱਖਾਂਗੀ, ਉਸ ਤੋਂ ਬਾਅਦ ਆਪਣਾ ਫੇਸ ਕਰਕੇ ਆਵਾਂਗੀ ਵਾਸ਼। ਤੁਸੀਂ ਇਸ ਤਰੀਕੇ ਨਾਲ ਆਪਣੇ ਫੇਸ ਤੇ ਲਗਾ ਕੇ ਆਪਣੇ ਫੇਸ ਨੂੰ ਖੂਬਸੂਰਤ ਤੇ ਬ੍ਰਾਈਟ ਬਣਾ ਸਕਦੇ ਹੋ। ਉਮੀਦ ਹੈ ਕਿ ਵੀਡੀਓ ਵਧੀਆ ਲੱਗੀ ਹੋਣੀ ਹੈ। ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। Bye bye.